Welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਪੋਸ਼ਨ ਟਰੈਕਰ ਦਾ ਨਵਾਂ ਅਪਡੇਟ ਹੈ ਜਿਹੜਾ ਉਹ ਆ ਚੁੱਕਿਆ ਹੈ ਇਕੱਈ ਪੁਆਇੰਟ ਚਾਰ, ਠੀਕ ਹੈ। ਇਹਦੇ ਲਈ ਤੁਸੀਂ ਜ਼ਿਆਦਾ ਪੋਸ਼ਨ ਟਰੈਕਰ ਨੂੰ ਅਨਇੰਸਟਾਲ ਕਰਕੇ ਦੁਬਾਰਾ ਇੰਸਟਾਲ ਕਰ ਸਕਦੇ ਹੋ, ਜਾਂ ਤੁਸੀਂ ਕੀ ਕਰ ਸਕਦੇ ਹੋ, ਪਲੇ ਸਟੋਰ ਦੇ ਵਿੱਚ ਜਾ ਕੇ ਇੱਥੇ ਤੁਸੀਂ ਭਰ ਸਕਦੇ ਹੋ ਪੋਸ਼ਨ ਟਰੈਕਰ ਅਪਡੇਟ, ਠੀਕ ਹੈ ਜੀ। ਇੱਥੇ ਅਪਡੇਟ ਹੋਏਗਾ। ਦੇਖੋ ਜੀ, ਇੰਸਟਾਲਡ। ਹੁਣ ਅਸੀਂ ਇੱਥੇ ਓਪਨ ਕੀਤਾ। ਓਪਨ ਕਰਨ ਤੋਂ ਪਹਿਲਾਂ ਆਪਾਂ ਇੱਕ ਚੀਜ਼ ਦੇਖਦੇ ਹਾਂ ਕਿ ਇਹਦੇ ਵਿੱਚ ਚੇਂਜਿਸ ਕੀ ਕੀ ਆਈਆਂ, ਨਵੀਆਂ ਚੀਜ਼ਾਂ ਕਿਹੜੀਆਂ-ਕਿਹੜੀਆਂ ਐਡ ਹੋਈਆਂ ਨੇ। ਦੇਖੋ ਜੀ, ਐਰੋ ਤੇ ਗਏ ਅਸੀਂ। ਸਭ ਤੋਂ ਪਹਿਲਾਂ ਫਸਟ ਹੈ Resolve C B E B H S N D calendar issue। ਦੇਖੋ, ਕੈਲੰਡਰ ਨਹੀਂ ਸੀ ਖੁੱਲ ਰਿਹਾ ਹਨਾ, ਜਦੋਂ ਅਸੀਂ ਸੀ ਬੀ ਈ ਅਪਡੇਟ ਕਰ ਰਹੇ ਸੀ ਜਾਂ B H S N D update ਕਰ ਰਹੇ ਸੀ, ਉਹ ਪ੍ਰੋਬਲਮ ਹੈ ਜਿਹੜੀ ਹੁਣ ਖਤਮ ਹੋ ਗਈ ਹੈ। ਸੈਕਿੰਡ ਹੈ Fixed keyboard display issue for improved user experience। ਜਿਵੇਂ ਕਿ ਇੱਕ ਜਿਹੜਾ ਹੈਗਾ ਕੀ ਹੁੰਦਾ ਸੀ, ਡਾਟਾ ਕਈ ਵਾਰ ਕੀਬੋਰਡ ਤੋਂ ਆਪਾਂ ਪ੍ਰੈਸਿੰਗ ਕਰਦੇ ਸੀ, ਇਮੀਡੀਏਟਲੀ ਆਪਣਾ ਵਰਕਆਊਟ ਨਹੀਂ ਕਰ ਰਿਹਾ ਸੀ, ਉਹ ਇਸ਼ੂ ਵੀ ਰਿਜ਼ੋਲਵ ਹੋ ਗਿਆ। Corrected date and time pop up behaviour। ਜਿਹੜਾ ਆਪਾਂ ਨੂੰ ਲਿਖ ਕੇ ਆ ਰਿਹਾ ਸੀ ਡੇਟ ਐਂਡ ਟਾਈਮ ਸੈੱਟ ਕਰੋ, ਪੋਸ਼ਨ ਟਰੈਕਰ ਤੋਂ ਡਾਟਾ ਜਿਹੜਾ ਹੈਗਾ ਉੱਡ ਰਿਹਾ ਸੀ, ਉਹ ਸਾਰੀਆਂ ਪ੍ਰੋਬਲਮ ਸੋਲਵ ਹੋ ਗਈਆਂ। ਨੈਕਸਟ ਹੈ Added distance movement indicators on the camera screen for face authentication, guiding you to position your face correctly for accurate photo capture। ਹੁਣ ਜਦੋਂ ਤੁਸੀਂ ਫੋਟੋ ਕੈਪਚਰ ਕਰਦੇ ਹੋ, ਤੁਹਾਨੂੰ ਕੈਮਰਾ ਗਾਈਡ ਕਰੂਗਾ ਕਿ ਤੁਹਾਡਾ ਫੇਸ ਹੈ ਜਿਹੜਾ ਇੱਥੇ ਸਹੀ ਫੋਟੋ ਆ ਰਹੀ ਹੈ, ਠੀਕ ਹੈ। Next, Expanded face recognition feature to include Ranchi district। ਇਹ ਰਾਂਚੀ ਡਿਸਟ੍ਰਿਕਟ ਲਈ ਹੈ। ਹੁਣ ਅਸੀਂ ਕੀ ਕਰਦੇ ਹਾਂ, ਪੋਸ਼ਨ ਟਰੈਕਰ ਅਸੀਂ ਓਪਨ ਕਰ ਲਿਆ, ਡਾਟਾ ਸਿੰਕ ਹੋ ਰਿਹਾ। ਦੇਖੋ ਜੀ, ਆ ਜਿਹੜਾ ਐਰੋ ਹੈ ਨਾ, ਇੱਥੋਂ ਜ਼ਰੂਰ ਇਹਨੂੰ ਫਰੈਸ਼ ਕਰ ਲਿਆ ਕਰੋ, ਠੀਕ ਹੈ ਨਾ। ਫਰੈਸ਼ ਕਰਨ ਨਾਲ ਜਿੰਨੇ ਵੀ ਤੁਹਾਡੇ problems ਹੁੰਦੇ, ਇਸ਼ੂ ਹੁੰਦੇ, ਸਾਰੇ ਰਿਜ਼ੋਲਵ ਹੋ ਜਾਂਦੇ ਆ। ਦੇਖੋ, ਇਹਦੇ ਵਿੱਚ ਤੁਹਾਡੇ ਹੁਣ ਸਾਰੀਆਂ ਪ੍ਰੋਬਲਮ ਸੋਰਟ ਆਊਟ ਹੋ ਗਈਆਂ। ਮੇਨ ਜਿਹੜੀ ਸਾਨੂੰ ਮੇਜਰ ਪ੍ਰੋਬਲਮ ਆ ਰਹੀ ਸੀ C B B H S N D, ਅਸੀਂ ਇਵੈਂਟਸ ਦੇ ਵਿੱਚ ਗਏ। ਇਵੈਂਟਸ ਪਹਿਲਾਂ ਸੀ ਯੋਗਾ ਡੇ, ਠੀਕ ਹੈ ਨਾ। ਯੋਗਾ ਡੇ ਜਿਹੜੇ ਸੈਲੀਬ੍ਰੇਟ ਕਰਦੇ ਆ, ਪਹਿਲਾਂ B H S N D, B H S N D already updated ਹੈ, ਠੀਕ ਹੈ ਜੀ। ਇਹ ਮੰਥ 'ਚ ਇੱਕ ਵਾਰ ਅਸੀਂ ਅਪਡੇਟ ਕਰਦੇ ਹਾਂ। ਫਿਰ ਹੈ ਸੀ ਬੀ ਈ। ਸੀ ਬੀ ਵੀ ਦੋਨੋਂ ਅਪਡੇਟ ਹੈ। ਜੇ ਤੁਸੀਂ ਐਡੀਟਿੰਗ ਕਰਨਾ ਚਾਹੁੰਦੇ ਹੋ, ਤੁਸੀਂ ਇੱਥੋਂ ਐਡਿਟ ਕਰਕੇ ਦੇਖੋ, ਕੈਲੰਡਰ ਵੀ ਆਰਾਮ ਨਾਲ ਖੁੱਲ੍ਹ ਰਿਹਾ, ਹੁਣ ਕੋਈ ਇਸ਼ੂ ਨਹੀਂ ਹੈਗਾ। ਇੱਥੋਂ ਵੀ ਤੁਸੀਂ ਥੀਮ ਚੇਂਜ ਕਰ ਸਕਦੇ ਹੋ, ਠੀਕ ਹੈ। ਸਾਰੇ ਇਸ਼ੂ ਜਿਹੜੇ ਤੁਹਾਡੇ ਰਿਜ਼ੋਲਵ ਹੋ ਗਏ ਅਤੇ ਡਾਟਾ ਸਬਮਿਟ ਹੋ ਗਿਆ। ਔਰ ਦੇਖੋ, ਰਿਕਾਰਡ ਅਪਡੇਟਿਡ ਸਕਸੈਸਫੁਲੀ, ਸਮਝ ਆ ਗਏ। ਹੁਣ ਜੇ ਤੁਸੀਂ ਫੋਟੋ ਕੈਪਚਰ ਕਰਦੇ ਹੋ, ਫੋਟੋ ਕੈਪਚਰ 'ਚ ਤੁਹਾਡਾ ਫੇਸ ਹੈ ਜਿਹੜਾ ਤੁਹਾਨੂੰ ਕੈਮਰਾ ਖੁਦ ਗਾਈਡ ਕਰੂਗਾ ਕਿ ਫੇਸ ਦੀ ਪੋਜੀਸ਼ਨ ਇੱਥੇ ਕਰੈਕਟ ਹੈ। ਸੋ ਸਿਰਫ ਇਹ ਜਿਹੜੀ ਮੇਜਰ ਚੇਂਜਿਸ ਆਈਆਂ, ਜਿਵੇਂ ਟਾਈਮ ਡੇਟ ਸੈੱਟ ਕਰਨਾ, ਹੁਣ ਉਹ ਪ੍ਰੋਬਲਮ ਨਹੀਂ ਆਊਗੀ, ਡਾਟਾ ਜਲਦੀ ਅਪਡੇਟ ਹੋਊਗਾ। ਔਰ ਜੇ ਕਿਸੇ ਨੂੰ ਵੀ ਪ੍ਰੋਬਲਮ ਆਉਂਦੀ ਹੈ।
ਠੀਕ ਹੈ, ਮਤਲਬ ਡੇਲੀ ਟਰੈਕਿੰਗ ਦੇ ਵਿੱਚ ਜਾ ਕੇ ਇੱਥੋਂ ਤੁਸੀਂ ਇਹਨੂੰ ਫਰੈਸ਼ ਕਰਿਆ ਕਰੋ, ਠੀਕ ਹੈ। ਸੋ ਸਾਰੇ ਜਾਣੇ ਜਿਹੜਾ ਹੈਗਾ ਇਕੱਈ ਪੁਆਇੰਟ ਚਾਰ ਜਿਹੜਾ ਵਰਜ਼ਨ ਹੈ, ਇਹ ਅਪਡੇਟ ਕਰ ਲਓ ਤਾਂ ਕਿ ਜਿਹੜਾ ਹੈਗਾ ਈਜ਼ੀਲੀ ਤੁਸੀਂ ਮਾਰਨਿੰਗ ਦੇ ਵਿੱਚ ਸੈਂਟਰ ਓਪਨ ਕਰ ਸਕੋ। ਜਿਵੇਂ ਕਈ ਵਾਰ ਤੁਸੀਂ ਕਹਿੰਦੇ ਹੋ ਅਸੀਂ ਸੈਂਟਰ ਟਾਈਮ ਤੇ ਓਪਨ ਕਰਦੇ ਹਾਂ, ਬਟ ਜਿਹੜਾ ਸੁਪਰ ਸੁਪਰਵਾਈਜ਼ਰ ਦੀ ਸਪੋਰਟਿਵ ਸੁਪਰਵਿਜ਼ਨ ਹੈ, ਉਹਦੇ ਵਿੱਚ ਕਲੋਜ਼ ਆਉਂਦਾ। ਸੋ ਇਹ ਇਸ਼ੂ ਮੋਸਟਲੀ ਰਿਜ਼ੋਲਵ ਕਰ ਦਿੱਤੇ ਗਏ ਨੇ। ਔਰ ਸੈਂਟਰ ਹੈ ਜਿਹੜਾ ਮੰਥ ਦੇ ਵਿੱਚ ਪੱਚੀ ਡੇਜ਼ ਓਪਨ ਕਰਨਾ ਜ਼ਰੂਰੀ ਹੈ। ਜੇ ਤੁਸੀਂ ਪੱਚੀ ਡੇਜ਼ ਸੈਂਟਰ ਓਪਨ ਨਹੀਂ ਕਰਦੇ, ਠੀਕ ਹੈ, ਤਾਂ ਹੈਲਪਰ ਇਨਸੈਂਟਿਵ ਹੈ ਜਿਹੜਾ ਉਹ ਨਹੀਂ ਮਿਲੂਗਾ, ਠੀਕ ਹੈ ਜੀ। Thank you so much.